ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Grewal Punjabi Vlogs ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ? ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਵਾਲੇ ਬਲੌਗ ਦੀ ਸਟਾਰਟਿੰਗ ਕੀਤੀ ਆਪਾਂ ਸਵੇਰ ਦੇ ਟਾਈਮ ਤੋਂ। ਮੌਸਮ ਆ ਜਿਹੜਾ ਬੱਦਲਵਾਈ ਵਾਲਾ ਬਣਿਆ ਹੋਇਆ ਤੇ ਆਪਣੇ ਜਿਹੜਾ ਰੰਗ ਦਾ ਕੰਮ ਸੀਗਾ ਵਿਚਕਾਰ ਹੀ ਚੱਲ ਰਿਹਾ ਹਜੇ। ਭਾਈ ਵੀ ਆ ਗਿਆ ਸੀਗਾ ਰੰਗ ਵਾਲਾ ਤੇ ਬੱਦਲਵਾਈ ਬਣੀ ਹੋਈ ਹੈ, ਥੋੜ੍ਹੀ ਥੋੜ੍ਹੀ ਕਿਣਮਿਣ ਜੀ ਸਟਾਰਟ ਹੋਣ ਵਾਲੀ ਸੀਗੀ। ਤੇ ਇਹ ਜਸਨੀਤ ਕਹਿੰਦੀ ਸੀ ਮੈਨੂੰ ਬਾਹਰ ਲੈ ਕੇ ਜਾਓ, ਮੈਂ ਗੇੜਾ ਦੇ ਕੇ ਆਉਣਾ। ਇਹ ਆਪਣੀ ਗੱਡੀ ਤੇ ਸਾਈਕਲੀ ਤੇ ਬੈਠ ਗਈ ਸੀ। ਤੇ ਦੇਖੋ ਕਿੰਨਾ ਸੋਹਣਾ ਬੱਦਲ ਛਾਇਆ ਹੋਇਆ ਹਨਾ, ਕਾਲੀਆਂ ਘਟਾਵਾਂ ਆਉਂਦੀਆਂ ਸੀ, ਪਰ ਮੀਂਹ ਤਾਂ ਨਹੀਂ ਲੱਗਦਾ ਵੀ ਇੰਨਾ ਜ਼ਿਆਦਾ ਪਊਗਾ। ਵੈਸੇ ਮੌਸਮ ਬਹੁਤ ਸੁਹਾਵਣਾ ਹੋ ਗਿਆ ਸੀਗਾ ਤੇ ਹਵਾ ਵੀ ਚੱਲਦੀ ਸੀਗੀ, ਦਰਖਤ ਬਹੁਤ ਹਿਲਦੇ ਸੀਗੇ, ਵਧੀਆ ਲੱਗਦੇ ਸੀਗੇ, ਪੱਤੇ ਝੂਮਦੇ ਤੇ ਪਿਆਰੇ ਪਿਆਰੇ ਲੱਗਦੇ ਸੀ। ਤੇ ਬੱਦਲਵਾਈ ਬਹੁਤ ਬਣੀ ਹੋਈ ਆ, ਸੋਹਣਾ ਸੋਹਣਾ ਜਿਹਾ ਮੌਸਮ ਜਿਵੇਂ ਹੋ ਜਾਂਦਾ ਜਦੋਂ ਬੱਦਲ ਛਾ ਜਾਂਦੇ ਨੇ ਹਨਾ। ਤੇ ਦਰਖਤਾਂ ਦੇ ਕਲਰ ਵੀ ਹੁਣ ਬਹੁਤ ਪਿਆਰੇ ਹੋਏ ਪਏ ਨੇ। ਦੇਖੋ ਕਿੰਨਾ ਗ੍ਰੀਨ, ਸਾਰੇ ਪਾਸੇ ਗ੍ਰੀਨਰੀ ਗ੍ਰੀਨਰੀ ਹੋਈ ਪਈ ਆ ਹਨਾ। ਤੇ ਕਾਲੀਆਂ ਕਾਲੀਆਂ ਘਟਾਵਾਂ ਆਉਂਦੀਆਂ ਸੀਗੀਆਂ, ਬਹੁਤ ਸੁਹਾਵਣਾ ਮੌਸਮ ਸੀਗਾ ਤੇ ਹਲਕੀ ਹਲਕੀ ਕਿਣਮਿਣ ਜੀ ਹੋ ਰਹੀ ਸੀਗੀ। ਤੇ ਸਾਉਣ ਦੇ ਵਿੱਚ ਇਹੋ ਜਿਹਾ ਮੌਸਮ ਬਹੁਤ ਪਿਆਰਾ ਲੱਗਦਾ। ਤੇ ਸਵੇਰ ਦਾ ਟਾਈਮ ਸੀ, ਪਰ ਸਾਨੂੰ ਤਾਂ ਅੱਜ ਇਹ ਵੀ ਸੀ ਵੀ ਜ਼ਿਆਦਾ ਬਾਰਿਸ਼ ਨਾ ਹੋਵੇ, ਕਿਉਂਕਿ ਰੰਗ ਦਾ ਕੰਮ ਚੱਲਦਾ ਸੀਗਾ। ਤੇ ਫਿਰ ਇਹ ਹੋਇਆ ਹਨਾ ਵੀ ਉਹ ਰੰਗ ਵਾਲਾ ਭਾਈ ਕਹਿੰਦੇ ਵੀ ਚਲੋ ਮੈਂ ਇੰਨੇ ਅੰਦਰਲੇ ਪੱਲੇ ਕਰ ਲੈਂਦਾ ਤੇ ਫਿਰ ਪਤਾ ਲੱਗ ਜੂਗਾ ਵੀ ਕਿਹੋ ਜਿਹਾ ਮੌਸਮ ਆ, ਬਾਹਰੋਂ ਬਾਅਦ 'ਚ ਕਰਾਂਗੇ। ਉਹਨੇ ਅੰਦਰੋਂ ਸਟਾਰਟ ਕਰ ਲਿਆ ਸੀਗਾ। ਹਜੇ ਜਿਹੜਾ ਬੈੱਡਰੂਮ ਵਾਲਾ ਸੀਗਾ, ਮਤਲਬ ਅੱਜ ਉਹ ਸਲਾਹ ਹੋ ਗਈ ਸੀਗੀ ਵੀ ਉਹ ਕਰ ਲਾਂਗੇ। ਤੇ ਰਵਨੀਤ ਮੋਟੀਆਂ ਮੋਟੀਆਂ ਸਫਾਈਆਂ ਕਰਦੀ ਸੀ। ਇਹਨੇ ਅਸੀਂ ਹਿਲਾ ਸਮਾਨ ਅੰਦਰੋਂ ਜਿਹੜਾ ਹੈਗਾ ਸੀਗਾ ਇੱਧਰ ਉੱਧਰ ਕਰਿਆ ਸੀ, ਉਹਦੇ ਕਰਕੇ ਤੇ ਇਹਨੇ ਮੋਟਾ ਮੋਟਾ ਝਾੜੂ ਲਾਤਾ। ਉੱਦਾਂ ਤਾਂ ਸਾਰੀਆਂ ਸੈਟਿੰਗਾਂ ਕਰਨ ਵਾਲੀਆਂ ਰਹਿੰਦੀਆਂ ਸੀ। ਆਹ ਵਾਲੇ ਰੂਮ ਦੇ ਵਿੱਚ ਅੰਦਰ ਵਾਲੇ ਪੱਲੇ ਹੋ ਗਏ ਸੀਗੇ ਤੇ ਹੁਣ ਵਾਰੀ ਆ ਗਈ ਸੀਗੀ ਜੀ ਬੈੱਡਰੂਮ ਦੀ ਹਨਾ। ਤੇ ਇੱਥੋਂ ਸਮਾਨ ਉਠਾਤਾ ਸੀਗਾ। ਬੈੱਡ ਤਾਂ ਭਾਈ ਕਹਿੰਦਾ ਵੀ ਇੱਦਾਂ ਹੀ ਰਹਿਣ ਦਿਓ, ਮੈਨੂੰ ਇਹ 'ਤੇ ਖੜ੍ਹ ਕੇ ਜਿਹੜਾ ਵਿੰਡੋਆਂ 'ਤੇ ਜਦੋਂ ਰੰਗ ਕਰੂੰ ਮੈਨੂੰ ਸੌਖਾ ਰਹੂਗਾ। ਤੇ ਬੈੱਡ ਇਹਨੇ ਰਖਵਾ ਲਏ ਸੀ ਵੀਰੇ ਨੇ ਤੇ ਉਧਰਲੇ ਰੂਮ 'ਚ ਵੀ ਬੈੱਡ 'ਤੇ ਖੜ੍ਹ ਕੇ ਕਰਿਆ ਸੀਗਾ ਰੰਗ ਹਨਾ। ਇਹ ਕਹਿੰਦੇ ਵੀ ਕਿਉਂਕਿ ਆਪਾਂ ਪੱਲਿਆਂ ਪੱਲਿਆਂ 'ਤੇ ਕਰਨਾ, ਬਾਕੀ ਕੰਧਾਂ 'ਤੇ ਨਹੀਂ ਕਰਨਾ ਹੈਗਾ ਰੰਗ। ਤੇ ਤਾਂ ਕਰਕੇ ਇਹ ਵੀ ਇਹ ਰੰਗ ਇੰਨਾ ਨੀਚੇ ਵੀ ਨਹੀਂ ਡਿੱਗਦਾ, ਬਿਲਕੁਲ ਕੋਈ ਤੁਪਕਾ ਨੀਚੇ ਨਹੀਂ ਡਿੱਗਦਾ ਹੈਗਾ ਕਲਰ ਦਾ। ਤੇ ਬਸ ਇੱਕ ਵਾਰ ਸਾਫ਼ ਸਫਾਈ ਜੀ ਇਹ ਵਾਲੀ ਵਿੰਡੋ ਦੀ ਹਨਾ ਹੌਲੀ ਹੌਲੀ ਧਿਆਨ ਦੇ ਨਾਲ ਸੰਦੀਪ ਨੇ ਨਾਲ ਲੱਗ ਕੇ ਕਰਵਾਤੀ ਸੀ, ਕਿਉਂਕਿ ਉੱਪਰ ਏਸੀ ਸੀਗਾ। ਸਾਨੂੰ ਏਸੀ ਦੀ ਸਰਵਿਸ ਕਰਾਈ ਨੂੰ ਵੀ ਥੋੜ੍ਹਾ ਟਾਈਮ ਹੀ, 10-15 ਕੁ ਦਿਨ ਹੋਏ ਨੇ। ਤੇ ਵੀ ਜਿਹੜੀ ਡਸਟ ਡੁਸਟ ਜ਼ਿਆਦਾ ਨਾ ਉੱਡੇ, ਅਸੀਂ ਸਾਰਿਆਂ ਨੇ ਲੱਗ ਕੇ ਹੌਲੀ ਹੌਲੀ ਕੱਪੜੇ ਲੈ ਲੈ ਕੇ ਇਹਨੂੰ ਸਾਫ਼ ਕਰਤਾ ਸੀ ਵਿੰਡੋ ਨੂੰ। ਤੇ ਹੁਣ ਵਾਰੀ ਆ ਗਈ ਸੀਗੀ ਪਰਦਿਆਂ ਦੀ ਹਨਾ। ਜਿਹੜੇ ਪਰਦੇ ਨੇ ਸਾਰੇ ਪਰਦੇ ਲਾਹ ਤੇ ਭਾਈ ਨੇ ਹਨਾ, ਵੀ ਡਿੱਕਾ ਲੱਗਦਾ ਸੀਗਾ। ਤੇ ਉਹ ਸਾਰੇ ਪਰਦੇ ਦੂਸਰੀਆਂ ਵਿੰਡੋਆਂ ਦੇ ਵੀ ਸਭ ਦੇ ਪਰਦੇ ਜਿਹੜੇ ਆਪਾਂ ਉਤਾਰਤੇ। ਤੇ ਕੋਈ ਗੱਲ ਨਹੀਂ, ਬਾਅਦ 'ਚ ਹਨਾ ਜਦੋਂ ਕਲਰ ਦਾ ਕੰਮ ਨਿਬੜ ਗਿਆ, ਪੇਂਟ ਸਾਰਾ ਹੋ ਗਿਆ, ਤੇ ਉਦੋਂ ਬਾਅਦ ਫਿਰ ਹੌਲੀ ਹੌਲੀ ਸਫਾਈਆਂ ਕਰਾਂਗੇ ਜੀ। ਪਰਦੇ ਪੁਰਦੇ ਧੋ ਕੇ ਲਗਾ ਦਾਂਗੇ ਤੇ ਬਾਕੀ ਸਫਾਈਆਂ ਕਰ ਲਾਂਗੇ। ਦੇਖੋ ਜਦੋਂ ਇੱਕ ਵਾਰ ਹਨਾ ਮਿਸਤਰੀ ਦਾ ਕੰਮ ਘਰੇ ਚੱਲ ਪੈਂਦਾ, ਚਾਹੇ ਥੋੜ੍ਹਾ ਚਾਹੇ ਬਹੁਤਾ, ਤੇ ਫਿਰ ਸਾਰੀ ਸੈਟਿੰਗ ਤਾਂ ਹਿੱਲੀ ਜਾਂਦੀ ਹੈ। ਜਸਨੀਤ ਦੇਖੋ ਮੱਥਾ ਟੇਕਦੀ ਆ, ਜਸਨੀਤ ਬਹੁਤ ਸੋਹਣਾ ਮੱਥਾ ਟੇਕਦੀ ਆ, ਬਹੁਤ ਸੋਹਣਾ। ਤੇ ਅੱਜ ਸਾਡੇ ਸਾਰੇ ਘਰ ਦੀ ਸੈਟਿੰਗ ਹਿੱਲੀ ਪਈ ਸੀ। ਦੇਖੋ ਕਿਨਮਿਨ ਸਟਾਰਟ ਹੋ ਗਈ, ਬਾਹਰੇ ਵਿਹੜਾ ਵੀ ਗਿੱਲਾ ਹੋ ਗਿਆ ਸੀ। ਤੇ ਸੰਦੀਪ ਖਾਂਦੇ ਸੀਗੇ ਰੋਟੀ, ਸਵੇਰ ਦੀ ਰੋਟੀ ਖਾ ਰਹੇ ਸੀ ਜੀ ਅਸੀਂ। ਤੇ ਕਿਨਮਿਨ ਹੋ ਗਈ ਸੀ ਸਟਾਰਟ। ਪਹਿਲਾਂ ਅਸੀਂ ਅੰਦਰੋਂ ਸਮਾਨ ਸਮੂਨ ਚੱਕਿਆ, ਸੈਟਿੰਗ ਉਹ ਕਰੀ, ਉਸ ਤੋਂ ਬਾਅਦ ਅਸੀਂ ਰੋਟੀ ਖਾਣ ਲੱਗ ਗਏ ਸੀਗੇ ਜਦ ਮੀਂਹ ਪੈਣਾ ਸਟਾਰਟ ਹੋ ਗਿਆ ਸੀ, ਹੈ ਨਾ। ਮੀਂਹ ਵੀ ਨਹੀਂ ਸੀ ਜੀ, ਉੱਦਾਂ ਹੀ ਭੂਰ ਜੀ ਸੀਗੀ, ਭੂਰ ਜੀ ਕਿਨਮਿਨ ਜੀ ਸੀਗੀ। ਤੇ ਇਸ ਤਰ੍ਹਾਂ ਦਾ ਮੌਸਮ ਚੱਲਦਾ ਸੀ। ਆਹ ਦੇਖੋ ਜਸਨੀਤ ਦੇ ਰਵਨੀਤ ਨੇ ਨਾ ਆਹ ਕਰਤਾ ਪਿੱਛੇ ਪੋਨੀ ਜੀ ਬਣਾ ਕੇ ਉੱਪਰ ਆਹ ਵਾਲੇ ਕਲਿੱਪ ਜੇ ਲਾਤੇ। ਵੈਸੇ ਤਾਂ ਇਹ ਪਿਆਰੀ ਲੱਗਦੀ ਸੀਗੀ, ਹੈ ਨਾ, ਮੈਨੂੰ ਤਾਂ ਬਹੁਤ ਪਿਆਰੀ ਲੱਗਦੀ ਸੀ। ਇਹਦਾ ਕੰਮ ਹੁੰਦਾ ਵੀ ਮੈਂ ਮਿਸਤਰੀ ਬਣਦੀ ਆ। ਪੇਚਕਸ ਵਗੈਰਾ ਹੁਣ ਭਾਈ ਨੇ ਡੱਬੇ ਖੋਲ੍ਹਣ ਨੂੰ ਰੱਖਿਆ ਹੋਇਆ ਪੇਂਟ ਵਾਲੇ, ਹੈ ਨਾ, ਇਹਦੇ ਹੱਥ ਲੱਗ ਗਿਆ। ਉੱਦਾਂ ਤਾਂ ਅਸੀਂ ਇਹਨੂੰ ਹੇਠਾਂ ਛੱਡਦੇ ਨਹੀਂ, ਹੱਥ ਲੱਗ ਗਿਆ। ਹੁਣ ਇਹ ਕਦੇ ਤਾਂ ਸਾਈਕਲੀ ਦੇ ਨਟ ਐਵੇਂ ਆ ਵੀ ਜਿਵੇਂ ਪਾਪਾ ਖੋਲ੍ਹਦੇ ਨੇ, ਵੀ ਇਹ ਉਹ ਕੰਮ ਵਾਲੀ ਚੀਜ਼ ਹੈ, ਇਹਨੂੰ ਇੰਨਾ ਪਤਾ, ਹੈ ਨਾ। ਇਹਨੂੰ ਐ ਪਤਾ ਵੀ ਇਹਦੇ ਨਾਲ ਜਿਹੜੇ ਹੈਗੇ ਨੇ ਨਟ ਨੁੱਟ ਖੁੱਲ੍ਹਦੇ ਨੇ। ਤੇ ਜੇ ਕੋਈ ਰੋੜੀ ਮਿਲ ਜੇ ਉਹ ਵੀ ਖਾਣੀ ਸਟਾਰਟ ਕਰ ਦਿੰਦੀ ਹੈ ਇਹ। ਪੱਕੀ ਰੋੜੀ ਜਾਂ ਕੱਚੀ ਜੋ ਵੀ ਮਿਲ ਜਾਂਦਾ, ਹੈ ਨਾ, ਮੂੰਹ 'ਚ ਪਾ ਲੈਂਦੀ। ਇਹਨੂੰ ਥੋੜ੍ਹਾ ਜਿਹਾ ਹੁਣ ਮਿੱਟੀ ਦਾ ਚਸਕਾ ਹੋਇਆ। ਤੇ ਵੈਸੇ ਤਾਂ ਕਹਿੰਦੇ ਵੀ ਚੰਗਾ ਹੁੰਦਾ, ਹੈ ਨਾ, ਬੱਚਾ ਥੋੜ੍ਹਾ ਜਿਹਾ ਟਾਈਮ ਮਤਲਬ ਅੰਦਰੋਂ ਹੀ ਕੋਈ ਭਲ ਜਿਹੀ ਉੱਠਦੀ ਹੈ ਇਹਨੂੰ ਤੇ ਚੱਕ ਲੈਂਦੀ ਹੈ ਜੀ। ਕਦੇ ਕਦੇ ਆਪਣੇ ਘਰੇ ਤਾਂ ਇਹਨੂੰ ਨਹੀਂ ਮਿਲਦਾ ਕੋਈ ਇੰਨਾ ਉਹ, ਮਾੜੀ ਮੋਟੀ ਕੋਈ ਪੱਕੀ ਰੋੜੀ ਹੋਈ ਬਸ ਮੂੰਹ ਜਿਹੇ 'ਚ ਪਾ ਕੇ ਬਾਹਰ ਕੱਢ ਦਿੰਦੀ ਆ, ਖਾਂਦੀ ਤਾਂ ਨਹੀਂ। ਫਿਰ ਇਹਨੂੰ ਜਦ ਕਹਿ ਦਿੰਦੇ ਆ ਵੀ ਥੂ ਕਰਦੇ, ਥੂ ਕਰਦੇ, ਹੈ ਨਾ, ਫਿਰ ਬਾਹਰ ਕੱਢ ਦਿੰਦੀ ਆ ਇਹ। ਤੇ ਹੁਣ ਇਹਨੂੰ ਮਿਲ ਗਿਆ ਸੀਗਾ ਪੇਚਕਸ। ਪੇਚਕਸ ਨਾਲ ਹੁਣ ਇਹ ਪੇਚਕਸ ਛੱਡ ਕੇ ਹੁਣ ਇਹਦਾ ਰੋੜੀ ਕੰਨੀ ਧਿਆਨ ਹੋ ਗਿਆ ਵੀ ਮੈਂ ਉਹ ਖਾ ਲਾਂ, ਹਨਾ। ਪਰ ਇਹਨੂੰ ਮੂੰਹ ਕਰ ਕਰਕੇ ਇਹਨੂੰ ਐਂ ਆ ਵੀ ਮੈਨੂੰ ਕੋਈ ਦੇਖਦਾ ਨਹੀਂ ਹੈਗਾ ਤੇ ਮੈਂ ਖਾ ਲਾਂ, ਹਨਾ। ਤੇ ਰਵਨੀਤ ਵੀ ਫਿਰਦੀ ਸੀਗੀ ਮੌਸਮ ਦਾ ਆਨੰਦ ਲੈਂਦੀ, ਕਹਿੰਦੀ ਵਧੀਆ ਮੌਸਮ ਆ, ਵਧੀਆ ਲੱਗਦਾ, ਹਨਾ। ਤੇ ਬਹੁਤ ਸੋਹਣਾ ਬੱਦਲਵਾਈ ਜਿਹੀ ਵਾਲਾ ਸੁਹਾਵਣਾ ਸੁਹਾਵਣਾ ਮੌਸਮ ਸੀਗਾ। ਤੇ ਜਸਨੀਤ ਆਪਦੀ ਕਾਰਵਾਈ ਹੈ ਪੇਚਕਸ ਚੱਕੀ ਫਿਰਦੀ ਸੀਗੀ। ਰਵਨੀਤ ਕਹਿੰਦੀ ਮੰਮਾ ਮੈਂ ਤੁਹਾਡੇ ਵਾਸਤੇ ਫੁੱਲ ਤੋੜ ਕੇ ਲਿਆਈ ਹਾਂ, ਤੁਸੀਂ ਫੁੱਲ ਲੈ ਲਓ, ਹਨਾ। ਤੇ ਬਸ ਐਵੇਂ ਹੱਸਦੇ ਖੇਡਦੇ ਸੀਗੇ ਜੀ। ਤੇ ਜਸਨੀਤ ਨੇ ਲਾ ਲਿਆ ਰੰਗ, ਪੇਂਟ ਲਾ ਲਿਆ। ਵੈਸੇ ਤਾਂ ਅਸੀਂ ਬਚਾ ਬਚਾ ਰੱਖੀ ਕਦੇ ਉਹਨੂੰ, ਜਿਹੜਾ ਡੱਬਾ ਸੀਗਾ ਪੇਂਟ ਵਾਲਾ ਨਾ ਖੁੱਲ੍ਹਾ ਸੀਗਾ, ਕੌਫੀ ਪੇਂਟ ਲਾ ਲਿਆ, ਉਹਨੂੰ ਹੱਥ ਲਗਾ ਲਿਆ ਤੇ ਹੱਥ ਲਗਾਉਣ ਨਾਲ ਉਹ ਇਹਦੇ ਹੱਥ 'ਤੇ ਲੱਗ ਗਿਆ। ਹੁਣ ਡਰਦੀ ਆ ਵੀ ਮੇਰੇ ਹੱਥ 'ਤੇ ਕੀ ਲੱਗ ਗਿਆ। ਤੇ ਫਿਰ ਐ ਲੈ ਕੇ ਆਈ ਵੀ ਹਾਏ ਮੇਰੇ ਕੀ ਲੱਗ ਗਿਆ, ਡਰਦੀ ਆ। ਰਵਨੀਤ ਉਹਨੂੰ ਹੋਰ ਡਰਾਈ ਜਾਂਦੀ ਆ ਵੀ ਤੇਰੇ ਮਾਊ ਲੱਗ ਗਿਆ, ਤੇਰੇ ਹੁਣ ਇਹ ਦੰਦੀ ਵੱਢੂਗਾ, ਕੈਟੀ ਨੇ ਦੰਦੀ ਵੱਢ ਲਈ, ਜੋ ਉਹਨੂੰ ਹੋਰ ਡਰਾਈ ਜਾਂਦੀ ਹੈ। ਮੈਂ ਕਿਹਾ ਹਟ ਜਾ, ਇਹਨੂੰ ਡਰਾ ਨਾ। ਦੇਖੋ ਜਸਨੀਤ ਦਾ ਤਾਂ ਹੁਣ ਅੱਜ ਪੂਰੀਆਂ ਮੌਜਾਂ ਲੱਗੀਆਂ ਪਈਆਂ ਨੇ। ਹੁਣ ਇਹ ਨਾ ਇਹਨੂੰ ਐ ਅੱਗੇ ਤਾਂ ਇਹਨੂੰ ਚਾਰਜਰ ਵਗੈਰਾ ਮਿਲਦੇ ਨਹੀਂ, ਅੱਜ ਇੱਧਰ ਸੋਫਾ ਲਾਤਾ, ਹੁਣ ਵੀ ਮੈਂ ਫੋਨ ਚਾਰਜ 'ਤੇ ਲਾਉਣੀ ਆ। ਫੋਨ ਦਾ ਤੈਨੂੰ ਇੰਨਾ ਪਤਾ, ਇੰਨਾ ਪਤਾ। ਤੇ ਹੁਣ ਉਸ ਤੋਂ ਬਾਅਦ ਜੀ ਰਵਨੀਤ ਨੇ ਜਾਣਾ ਸੀਗਾ ਸਾਈਕਲ ਹੀ ਚਲਾਉਣ, ਹੈ ਨਾ। ਕਹਿੰਦੀ ਅੱਜ ਤਾਂ ਮੌਸਮ ਠੀਕ ਆ ਤੇ ਵੀ ਚਲੋ ਮੈਂ ਸਾਈਕਲ ਹੀ ਚਲਾਉਣੀ ਆ। ਤੇ ਇਹਦੀ ਸਾਈਕਲ 'ਚ ਸੀਗੀ ਭਰਨ ਵਾਲੀ ਹਵਾ, ਕਿਉਂਕਿ ਹੁਣ ਪੇਪਰ ਚੱਲਦੇ ਸੀ, ਇਹਨੇ ਸਾਈਕਲ ਕਦੇ ਚੱਕੀ ਨਹੀਂ ਸੀਗੀ। ਖੜ੍ਹੀ ਖੜ੍ਹੀ ਸਾਈਕਲ ਦੀ ਜਿਹੜੀ ਹਵਾ ਉਹ ਘੱਟ ਜਾਂਦੀ ਆ। ਤੇ ਕਹਿੰਦੀ ਪਾਪਾ ਪਹਿਲਾਂ ਤੁਸੀਂ ਮੇਰੀ ਸਾਈਕਲ 'ਚ ਹਵਾ ਭਰ ਦਿਓ। ਜਸਨੀਤ ਇੰਨੀ ਖੁਸ਼ ਸੀਗੀ ਕਿਉਂਕਿ ਉਹ ਆਪਦੀ ਸਾਈਕਲ 'ਤੇ ਸਾਰਾ ਦਿਨ ਰਹਿੰਦੀ ਆ, ਰਵਨੀਤ ਕਦੇ ਕਦੇ ਸਾਈਕਲ ਚੱਕਦੀ ਆ। ਪੇਪਰਾਂ ਕਰਕੇ ਹੁਣ ਪਹਿਲਾਂ ਬਿਜੀ ਸੀਗੀ, ਇਹਨੇ ਸਾਈਕਲ ਕਦੇ ਚਲਾਈ ਨਹੀਂ ਸੀਗੀ। ਬਸ ਜਸਨੀਤ ਨੂੰ ਤਾਂ ਐਂ ਸੀਗਾ ਵੀ ਹੁਣ ਅਸੀਂ ਦੋਨੇ ਹੀ ਸਾਈਕਲ ਚਲਾਵਾਂਗੇ, ਵੀ ਦੀਦੀ ਵੀ ਸਾਈਕਲ ਚਲਾਊ, ਮੈਂ ਵੀ ਦੀਦੀ ਦੇ ਨਾਲ ਨਾਲ ਸਾਈਕਲ ਚਲਾਊਂ। ਇੰਨੀ ਜ਼ਿਆਦਾ ਖੁਸ਼ ਸੀ, ਇੰਨੀ ਖੁਸ਼ ਸੀਗੀ ਨਾ ਜਸਨੀਤ ਤਾਂ ਬਹੁਤ ਜ਼ਿਆਦਾ। ਤੇ ਇੱਥੇ ਹੁਣ ਰਵਨੀਤ ਕਹਿੰਦੀ ਮੈਂ ਸਾਈਕਲ ਚਲਾ ਕੇ ਆਉਣੀ ਆ, ਤੇ ਵੀ ਚਲੋ ਮੌਸਮ ਠੀਕ ਆ, ਠੰਡਾ ਮੌਸਮ ਆ, ਵੀ ਮੈਂ ਇੱਕ ਦੋ ਗੇੜੇ ਇੱਥੇ ਹੀ ਲਗਾਊਗੀ ਜੀ ਬਾਹਰੇ ਸੜਕ 'ਤੇ, ਆਪਣੇ ਘਰ ਤੋਂ ਮਤਲਬ ਸੂਏ ਤੱਕ ਗੇੜਾ ਲਾ ਲੂਗੀ ਇਹ। ਤੇ ਨੇੜੇ ਹੀ ਆ ਸੂਆ, ਕੋਈ ਜ਼ਿਆਦਾ ਦੂਰ ਨਹੀਂ। ਬਸ ਆਪਣੇ ਘਰ ਤੋਂ ਜਦੋਂ ਆਪਾਂ ਇੱਧਰ ਜਾਂਦੇ ਹਾਂ ਪਹਿਲਾਂ ਸੂਆ ਆ ਜਾਂਦਾ, ਉਸ ਤੋਂ ਅੱਗੇ ਜਿਹੜਾ ਹੈਗਾ ਰੇਲ ਦਾ ਜਿਹੜਾ ਉਹ ਆ ਮਤਲਬ ਆਹ ਫਾਟਕ ਕਹਿ ਲਓ ਜਾਂ ਰੇਲ ਦੀ ਲਾਈਨ, ਹੈ ਨਾ, ਰੇਲ ਦੀ ਲਾਈਨ ਆ ਜਾਂਦੀ ਹੈ, ਫਾਟਕ ਆ ਜਾਂਦਾ ਜੀ, ਸੂਏ ਤੋਂ ਅੱਗੇ ਫਾਟਕ ਆ ਜਾਂਦਾ ਜਦ ਆਪਾਂ ਉੱਧਰਲੀ ਸਾਈਡ ਨੂੰ ਜਾਂਦੇ ਹਾਂ।
ਭੱਜਣ ਨੂੰ ਤਾਂ ਕੀ ਆ।
ਤੇ ਰਵਨੀਤ ਅੱਗੇ ਨਿਕਲ ਗਈ ਸੀ। ਹੁਣ ਜਸਨੀਤ ਰੋਂਦੀ ਸੀ, ਪਿੱਛੇ ਮੁੜ ਮੁੜ ਦੇਖਦੀ ਸੀ ਵੀ ਦੀਦੀ ਕਿੱਥੇ ਗਈ, ਵੀ ਮੈਂ ਦੀਦੀ ਕੋਲੇ ਜਾਣਾ, ਦੀਦੀ ਕਿੱਥੇ ਗਈ। ਉਹ ਥੋੜ੍ਹਾ ਜਿਹਾ ਵੱਧ ਸਪੀਡ 'ਤੇ ਚਲਾਉਂਦੀ ਸੀ। ਆ ਗਈ ਸੀ ਜੀ ਰਵਨੀਤ, ਇੱਕ ਗੇੜਾ ਲਾ ਕੇ ਆ ਗਈ ਸੀਗੀ। ਕਹਿੰਦੀ ਮੈਂ ਆਪਣਾ ਹੁਣ ਪੜੂੰਗੀ, ਤੇ ਗੇੜਾ ਲਾ ਲਿਆ, ਕਿਉਂਕਿ ਛੁੱਟੀ ਵਾਲੇ ਦਿਨ ਬੱਚੇ ਨੂੰ ਇਹ ਹੁੰਦਾ ਵੀ ਮੈਂ ਆਹ ਵੀ ਕਰ ਲਾਂ, ਆਹ ਵੀ ਕਰ ਲਾਂ, ਹੈ ਨਾ। ਉੱਦਾਂ ਤਾਂ ਬੰਨੇ ਰਹਿੰਦੇ ਨੇ। ਇੱਥੇ ਮੇਰਾ ਕੱਪੜੇ ਕੁੱਪੜੇ ਧੋਣ ਦਾ ਸਾਰਾ ਕੰਮ ਹੋ ਗਿਆ ਸੀਗਾ ਜੀ, ਮੈਂ ਆਪਣੇ ਸਾਰੇ ਕੰਮ ਧੰਦੇ ਨਿਬੇੜ ਲਏ ਸੀਗੇ। ਤੇ ਬਸ ਹੁਣ ਤਾਂ ਸ਼ਾਮ ਦੇ ਜਿਹੜਾ ਰੋਟੀ ਟੁੱਕ ਦਾ ਟਾਈਮ ਹੋਊਗਾ। ਬਾਕੀ ਕੁਛ ਅੱਜ ਤਾਂ ਖਲਾਰਾ ਸੀ।
ਆਪਣੇ ਬੱਚਿਆਂ ਨੂੰ ਚੋਗਾ ਦੇ ਰਹੇ ਹਾਂ ਜੀ ਅੱਜ।
ਦੇਖੋ ਜਸਨੀਤ ਦੇ ਕੰਮ, ਰਵਨੀਤ ਦੇ ਕਹਿੰਦੀ ਮੈਨੂੰ ਭੁੱਖ ਲੱਗੀ ਹੋਈ ਹੈ, ਮਹਿੰਦੀ ਲਗਾ ਲਈ ਸੀਗੀ
ਪਿਆਜ਼ ਥੋੜੇ ਜਿਹੇ ਪੁੱਤੇ ਬਾਅਦ ਚੋਗਾ ਆ ਜਾ ਜਸਨੀਤ, ਤੂੰ
ਦੇਖਾ
ਇਹਨੇ, ਮਹਿੰਦੀ
ਵੀ ਲੈ ਲੈ।
ਮਹਿੰਦੀ ਦਿਖਾ ਰਵਨੀਤ।
ਲਗਾ ਕੇ ਹੁਣ ਭੁੱਖ ਲੱਗੀ ਹੋਈ ਆ,
ਨੇੜੇ ਕਰ ਦੋਨੇ ਹੱਥ, ਨੇੜੇ ਕਰ, ਦੋਨੇ ਹੱਥ
ਜਸਨੀਤ ਆ ਜਾ, ਚੋਗਾ ਲੈ ਲੈ ਪੁੱਤ ਓਏ।
ਮੰਮਾ ਤੁਸੀਂ ਮੈਨੂੰ ਰੋਟੀ ਖਵਾਓ, ਮੈਨੂੰ ਕਹਿੰਦੀ ਸੀ ਮੰਮਾ ਤੁਸੀਂ ਮੈਨੂੰ ਰੋਟੀ ਖਵਾਓ।
ਆਪਦੇ ਇਕੱਠੇ ਕਰ ਲਾ। ਹਾਂ, ਐਂ
ਮੈਂ ਤਾਂ ਇਹਨੂੰ
ਯਾਰ ਕੰਮ ਤਾਂ
ਕਰ ਨੇੜੇ।
ਝਿੜਕਾਂ ਦਿੱਤੀ ਆ, ਮੈਂ ਕਿਹਾ ਮਹਿੰਦੀ ਲਵਾਉਣ ਤੋਂ ਪਹਿਲਾਂ ਤੈਨੂੰ ਪਤਾ ਨਹੀਂ ਸੀਗਾ ਵੀ ਮੈਂ ਰੋਟੀ ਖਾਣੀ ਆ?
ਚੋਗੇ ਦਾ ਚੱਲਦਾ ਵਿੱਚ ਹੋਰ ਟਾਈਮ ਤੂੰ ਮਹਿੰਦੀ ਲਾ ਲੈਂਦਾ।
ਫਿਰ ਇਹਦੇ ਪਾਪਾ ਕਹਿੰਦੇ ਚਲੋ ਲਿਆ ਮੈਂ
ਆ ਜਾ ਜਸਨੀਤ, ਚੋਗਾ ਲੈ ਲੈ ਪੁੱਤ।
ਉਹ ਬਿੱਲੀ ਭੱਜ ਗਈ।
ਖਵਾ ਦਿੰਦਾ, ਹਨਾ। ਤੇ ਪਾਪਾ ਤੋਂ ਰੋਟੀ ਖਾਣ ਲੱਗ ਗਈ ਸੀਗੀ।
ਅੱਜ ਜਸਨੀਤ ਦਾ ਆਪਦੇ ਕੰਮ ਕਰਦੀ ਆ।
ਜਸਨੀਤ ਨੂੰ
ਚੋਗਾ ਨਹੀਂ ਲੈਣਾ
ਇਹਨੂੰ ਵੀ
ਤਾਂ ਬਸ ਆਹ
ਤੂੰ?
ਖਵਾ ਦੋ ਤੁਸੀਂ ਹੁਣ।
ਆ ਜਾ ਚੋਗਾ
ਪੇਚਕਸ ਹੱਥ ਲੱਗ ਜਾਂਦਾ,
ਇਹਨੂੰ ਖਵਾਓ, ਇਹਨੂੰ
ਦੇਵਾਂ।
ਪੇਚਕਸ ਚੱਕ ਲੈਂਦੀ ਆ ਜਦੀ।
ਖਵਾਓ।
ਤੇ ਮੈਂ ਤਾਂ ਰਵਨੀਤ ਨੂੰ
ਚੱਲ ਬਸ ਮੇਰਾ
ਹਲੇ
ਕਿਹਾ,
ਸੌਖਾ ਹੋ।
ਹੋਰ ਹੁਣ
ਮੈਂ ਕਿਹਾ ਪਹਿਲਾਂ ਤੇਰੇ ਯਾਦ ਨਹੀਂ
ਜਸਨੀਤ
ਖਵਾ ਕਿਵੇਂ ਦੇ ਯਾਰ।
ਸੀਗੀ ਵੀ ਮੈਂ ਰੋਟੀ ਖਾਣੀ ਹੈ, ਤੂੰ ਰੋਟੀ ਖਾ ਕੇ ਹੀ
ਕੀ ਕਰਦੀ ਆ?
ਦਸਾਂ ਤਾਂ ਸਹੀ ਵੀ ਪਿਆਜ਼ ਤੇ ਅੰਬ ਦੇ ਅਚਾਰ ਨਾਲ ਖਵਾਉਂਦਾ ਉਹ।
ਮਹਿੰਦੀ ਲਵਾ ਲੈਂਦੀ, ਹਨਾ। ਫਿਰ ਆਪਣੇ ਪਾਪਾ ਤੋਂ ਰੋਟੀ ਖਾਣ ਲੱਗ ਗਈ।
ਹੋ ਹੋ ਆਮ ਅੰਬ ਦਾ ਅਚਾਰ ਤੇ ਪਿਆਜ਼।
ਤੇ ਜਸਨੀਤ ਨੇ ਸਾਂਭ ਲਿਆ ਸੀ ਜੀ ਪੇਚਕਸ।
ਜਸਨੀਤ ਚੋਗਾ
ਰੋਟੀ ਉਹ ਦਿਖਾਉਂਦੇ ਨੇ, ਰੋਟੀ ਕੀ ਖਾਂਦੀ ਸੀਗੀ ਜੀ, ਪਰੌਂਠਾ ਸੀਗਾ, ਉਹਨੂੰ ਨਾਲ ਅੰਬ ਦਾ ਅਚਾਰ ਤੇ ਪਿਆਜ਼ ਲੈ ਕੇ ਖਾਂਦੀ ਸੀਗੀ ਦੁਪਹਿਰੇ, ਕਹਿੰਦੀ ਮੈਨੂੰ ਟੇਸਟੀ ਲੱਗਦਾ, ਤੇ ਉਹ ਖਾ ਰਹੀ ਸੀ।
ਭਰਨੀ ਨਹੀਂ ਆ ਆਵਾਜ਼ ਮਿਲਦੀ ਕਿਸੇ ਲੱਖਾਂ ਕਰੋੜਾਂ ਨੂੰ। ਲਓ ਜੀ, ਚੋਗਾ ਦਿੰਨੇ ਆ ਆਪਣੇ ਬੱਚਿਆਂ ਨੂੰ। ਦੇਸਾਂ ਵਿਦੇਸਾਂ 'ਚ ਬੈਠੇ ਸਾਡੇ।
ਜਸਨੀਤ ਖੋਲ ਨਟ।
ਦੁਪਹਿਰ ਦਾ ਟਾਈਮ ਸੀਗਾ, 2 ਕੁ ਵਜੇ ਹੋਏ ਸੀਗੇ।
ਜਸਨੀਤ ਨਟ ਖੋਲ।
ਤੇ ਜਸਨੀਤ ਚੱਕੀ ਫਿਰਦੀ ਆ ਪੇਚਕਸ,
ਬਸ ਇੱਕ ਚੋਗੇ ਦੀ ਬਰਫੀ ਰਹਿ ਗਈ ਬਸ।
ਜਸਨੀਤ ਨਟ ਖੋਲ ਪੁੱਤ, ਖੋਲ ਨਟ।
ਬਸ ਇਹਨੂੰ ਤਾਂ ਆਹ ਖੇਡ ਪਿਆਈ ਹੋਈ ਆ ਪੇਚਕਸ, ਇਹੀ ਚੱਕਣਾ ਇਹਨੇ। ਫਿਰ ਕਦੇ ਆਪਦੇ ਵੱਲੋਂ ਤਾਂ ਇਹ ਨਟ ਖੋਲਦੀ ਆ, ਕਦੇ ਕਿਸੇ
ਚੋਗਾ ਲੈਣਾ ਚੋਗਾ?
ਇਹਨੂੰ ਖੋਲ ਲੈਣ ਦੋ।
ਚੀਜ਼ ਦਾ, ਕਦੇ ਕਿਸੇ ਚੀਜ਼ ਦਾ ਵੀ ਇਹ ਨਟ ਖੋਲਦੀ ਆ।
ਹਾਂ ਚੱਲ ਖੋਲ।
ਹੁਣ ਲੱਗ ਗਈ ਇਹ ਗੱਡੀ ਦਾ, ਵੀ ਗੱਡੀ ਦਾ ਮੈਂ ਟਾਇਰ ਖੋਲਦੀ ਆ। ਦੇਖੋ ਬੱਚਾ ਹੈ ਨਾ ਜਿਹੋ ਜਿਹਾ ਦੇਖਦਾ ਉਹੋ ਜਿਹਾ ਕੁਛ ਹੀ ਕਰਦਾ। ਇਹਨੂੰ ਇਹ ਪਤਾ ਵੀ ਇਹ ਚੀਜ਼ ਇੱਥੇ ਯੂਜ ਹੋਊਗੀ, ਇਹ ਚੀਜ਼ਾਂ ਆਹ ਥਾਵੇਂ ਯੂਜ਼ ਕਰਨ ਵਾਲੀਆਂ ਨੇ ਜੀ। ਇਸ ਤਰ੍ਹਾਂ ਬੱਚੇ ਨੂੰ ਅਸੀਂ ਜਿੱਧਰ ਜਿਹੋ ਜਿਹਾ ਕੁਛ ਬੱਚੇ ਦੇਖਦੇ ਨੇ ਉਹੀ ਕੁਛ ਬੱਚੇ ਸਿੱਖਦੇ ਨੇ, ਹੈ ਨਾ। ਘਰ ਦੇ ਵਿੱਚ ਜਿਵੇਂ ਦੇਖੀ ਜਾਂਦੇ ਨੇ, ਹੈ ਨਾ, ਬੱਚੇ ਸਿੱਖੀ ਜਾਂਦੇ ਨੇ।
ਯਾਰ, ਦੋ ਦੋ ਕੰਮ
ਲੈ ਹੁਣ ਰਵਨੀਤ ਕਹਿੰਦੀ ਮੈਨੂੰ ਪਾਣੀ ਪਿਲਾਓ, ਮੈਂ ਇਹਨੂੰ ਪਾਣੀ ਪਿਲਾਉਣ ਲੱਗ ਗਈ ਸੀ। ਐਵੇਂ ਤੰਗ ਕਰਦੀ ਸੀ ਜੀ, ਤੰਗ ਵੀ ਨਹੀਂ ਸੀ। ਮੈਂ ਕਿਹਾ ਮਹਿੰਦੀ ਲਗਾਉਣ ਤੋਂ ਪਹਿਲਾਂ ਤੂੰ ਪਾਣੀ ਪੀ ਕੇ ਰੋਟੀ ਖਾ ਕੇ ਲਗਵਾਉਣੀ ਸੀਗੀ, ਹਨਾ।
ਚੱਕ ਦੋ ਤਾਂ ਹਾਂ, ਫਿਰ ਬਣਾ ਲਿਓ ਇਹਨੂੰ ਆਪਣੀ ਮਾਂ ਨੂੰ। ਸੌਰੀ ਯਾਰ।
ਤੇ ਕਹਿੰਦੀ ਮੈਂ ਪਾਣੀ ਪੀਣਾ। ਉਹ ਜਸਨੀਤ ਕਾਹਲ ਕਰਦੀ ਹੈ ਵੀ ਪਹਿਲਾਂ ਮੈਨੂੰ ਪਿਲਾਓ, ਮੈਂ ਪੀਣਾ।
ਲੈ ਤੂੰ ਪੀ ਲਾ, ਲੈ ਤੂੰ ਪੀ ਲਾ।
ਲੈ ਜਸਨੀਤ, ਪੀ ਲਾ ਪਾਣੀ ਤੂੰ। ਇਸ ਤਰ੍ਹਾਂ ਹੀ ਸੀਗਾ ਜੀ ਮੌਸਮ ਅੱਜ ਸਾਰਾ ਦਿਨ। ਬਹੁਤ ਸੋਹਣਾ ਮੌਸਮ ਸੀ ਅੱਜ। ਸਾਡੇ ਘਰ ਦੀ ਸਾਰੀ ਸੈਟਿੰਗ ਹਿੱਲੀ ਹੋਈ ਸੀਗੀ ਤੇ ਕਿਉਂਕਿ ਅੰਦਰ ਭਾਈ ਰੰਗ ਕਰਦਾ ਸੀ, ਏਸੀ ਊਸੀ ਵੀ ਨਹੀਂ ਲੱਗਿਆ, ਪਰ ਸਾਡਾ ਦਿਨ ਬਹੁਤ ਵਧੀਆ ਲੰਘ ਗਿਆ ਸੀ ਅੱਜ ਦਾ, ਕਿਉਂਕਿ ਮੌਸਮ ਵਧੀਆ ਸੀ। ਅੱਜ ਰਵਨੀਤ ਕਹਿੰਦੀ ਮੈਂ ਮਹਿੰਦੀ ਵੀ ਲਾ ਲਾਂ। ਅੱਜ ਪੜ੍ਹਿਆ ਤਾਂ ਇੰਨਾ ਜਾਂਦਾ ਨਹੀਂ, ਕਿਉਂ ਅੱਗੇ ਤਾਂ ਅੰਦਰ ਬੈਠੀ ਇਹ ਪੜ੍ਹੀ ਜਾਂਦੀ ਆ। ਅੱਜ ਤਾਂ ਖਲਾਰਾ ਜਿਹਾ ਪਿਆ ਪਿਆ ਸੀ ਸਾਰੇ ਸਾਰੇ ਕੰਮਾਂ ਦੀ। ਬਸ ਮੈਂ ਕੱਪੜੇ ਕੁੱਪੜੇ ਧੋ ਲਏ ਸੀਗੇ, ਮੈਂ ਕਿਹਾ ਫਿਰ ਕੱਲ੍ਹ ਨੂੰ ਜ਼ਿਆਦਾ ਹੋ ਜਾਣਗੇ ਤੇ ਕੱਪੜੇ ਦਾ ਕੰਮ ਮੈਂ ਪਹਿਲਾਂ ਵਿੱਚ ਦੀ ਕਰ ਹੀ ਲਿਆ ਸੀਗਾ। ਤੇ ਆਹ ਹੈਗਾ ਸੀ ਰਾਤ ਦਾ ਟਾਈਮ, ਜਦੋਂ ਸਾਡੇ ਰੰਗ ਰੁੰਗ ਹੋ ਗਿਆ ਸੀ, ਪੈਣ ਲੱਗੇ। ਸੰਦੀਪ ਕਹਿੰਦੇ ਹੁਣ ਮੈਂ ਜਿਹੜੀ ਆ ਏਸੀ ਦੀਆਂ ਜਾਲੀਆਂ ਨੇ ਉਹ ਵੀ ਆਪਾਂ ਝਾੜ ਕੇ ਪਾ ਦਈਏ, ਹਨਾ। ਤੇ ਸਾਨੂੰ ਇਹ ਵਹਿਮ ਸੀਗਾ ਵੀ ਡਸਟ ਡੁਸਟ ਗਈ ਹੋਊਗੀ, ਹੈਗੀ ਵੀ ਸੀਗੀ ਡਸਟ ਵਿੱਚੋਂ ਨਾ ਚਿੱਟੀ ਚਿੱਟੀ ਰੂੰ ਜੀ ਏਸੀ ਵਾਲੀ ਜਾਲੀਆਂ।
ਜਸਨੀਤ, ਦੇਖ ਲਓ ਪਾਪਾ ਦੀ ਰੀਸ ਕਰਦੀ।
10-15 ਕੁ ਦਿਨ ਤੇ ਫਿਰ ਜਾਲੀਆਂ ਝਾੜੀ ਅਸੀਂ। ਸੰਦੀਪ ਚਲੇ ਗਏ ਜਾਲੀਆਂ ਝਾੜਨ ਬਾਹਰੇ ਤੇ ਜਿੱਥੇ ਖੜੇ ਸੀ ਪਾਪਾ, ਉਹਨਾਂ ਨੇ ਇੱਥੇ ਚੇਅਰ ਲਾ ਕੇ ਜਾਲੀਆਂ ਲਾਹੀਆਂ ਸੀਗੀਆਂ ਤੇ ਵੀ ਮੈਂ ਵੀ ਉੱਥੇ ਜਾਵਾਂ।
ਦੇਖ ਰਵਨੀਤ, ਤੇਰੀ ਮਹਿੰਦੀ ਕਿਹੋ ਜਿਹੀ ਚੜ੍ਹ ਗਈ। ਸਵੇਰੇ ਤੱਕ ਵਧੀਆ ਹੋ ਜੂ।
ਮਹਿੰਦੀ, ਇਹਨੇ ਮਹਿੰਦੀ ਹੁਣੀ ਉਤਾਰੀ ਸੀ, ਤਾਂ ਕਰਕੇ ਹਜੇ ਹਲਕੀ ਹਲਕੀ ਰੈੱਡ ਜਿਹੀ ਆ। ਮੈਂ ਕਿਹਾ ਸਵੇਰੇ ਤੱਕ ਕਾਲੀ ਹੋ ਜੂਗੀ, ਵਧੀਆ ਹੋ ਹਨਾ।
ਆ ਬੰਦ ਕਰ।
ਤੇ ਸੰਦੀਪ ਲਗਾ ਰਹੇ ਨੇ ਜੀ ਹੁਣ ਏਸੀ ਦੀਆਂ ਜਾਲੀਆਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਅਸੀਂ ਬਸ ਹੁਣ ਜਾਲੀਆਂ ਜੂਲੀਆਂ ਲਗਾ ਲਈਏ ਤੇ ਬਾਕੀ ਜੋ ਕੰਮ ਧੰਦੇ ਘਰ ਦੇ ਵਿੱਚ ਚੱਲਦੇ ਨੇ ਤੁਹਾਡੇ ਨਾਲ ਸ਼ੇਅਰ ਕਰ ਲਈਦੇ ਨੇ, ਹਨਾ। ਤੇ ਬਾਕੀ ਤੁਸੀਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਹ ਜਾਲੀਆਂ ਤਾਂ ਅਸੀਂ 15 15 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ ਝਾੜ ਕੇ ਲਗਾਈ ਦਿੰਦੇ ਆ ਜੀ। ਝਾੜ ਕੇ, ਧੋ ਕੇ, ਹਨਾ, ਜਿਹੋ ਜਿਹਾ ਵੀ ਟਾਈਮ ਹੁੰਦਾ, ਹਨਾ, ਇਹਨਾਂ ਨੂੰ ਫੇਰ ਲਗਾ ਦਿੰਦੇ ਆ। ਇਹਦੇ ਨਾਲ ਬਹੁਤ ਫਰਕ ਪੈਂਦਾ ਤੇ ਏਸੀ ਦੀ ਮਤਲਬ ਜ਼ਿਆਦਾ ਖਰਾਬ ਨਹੀਂ ਹੁੰਦਾ ਹੈਗਾ। ਸਰਵਿਸ ਕਰਵਾਉਣ ਤੋਂ ਵੀ ਕਾਫੀ ਟਾਈਮ ਨਿਕਲ ਜਾਂਦਾ ਤੇ ਜਾਲੀਆਂ ਤਾਂ ਥੋੜ੍ਹੇ ਦਿਨਾਂ ਬਾਅਦ ਆਪਾਂ ਨੂੰ ਸਭ ਨੂੰ ਹੀ ਝਾੜ ਕੇ ਜਾਂ ਉਹ ਕਰਕੇ ਕਰ ਲੈਣੀਆਂ ਚਾਹੀਦੀਆਂ ਨੇ ਸੈੱਟ, ਹਨਾ, ਸਫਾਈ ਹੋ ਜਾਂਦੀ ਹੈ ਇੰਨੇ ਨਾਲ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। Bye bye.